ਦੋਸਤੋ, ਕੀ ਹਾਲ ਚਾਲ? ਇਹ ਆਪਣਾ ਇਸ ਸਾਈਡ ਤੇ ਚੱਲ ਰਿਹਾ ਆਪਣਾ ਲੱਕੜ ਦਾ ਕੰਮ। ਆਪਾਂ ਦਰਵਾਜ਼ੇ ਜਿਹੜੇ ਆਪਣੇ ਲਗਭਗ ਸਾਰੇ ਫਾਈਨਲ ਹੋ ਚੁੱਕੇ ਆ, ਬਾਕੀ ਮੋਲਡਿੰਗ, ਕਵਰ ਮੋਲਡਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਇਹ ਸਿਰਫ ਰਹਿੰਦੀ ਆ। ਤੇ ਇਹ ਬਾਕੀ ਆਪਣੇ ਦਰਵਾਜ਼ੇ ਜਿਹੜੇ ਆ, ਇਹ ਬਿਲਕੁਲ ਆਪਾਂ ਸਿੰਪਲ ਦਰਵਾਜ਼ੇ ਤਿਆਰ ਕੀਤੇ ਆ। ਇਹਦੇ ਵਿੱਚ ਸਿਰਫ ਸਾਈਡ ਤੇ ਮਾਰਜਨ ਤੇ ਵਿਨੀਅਰ ਲਾਈ ਹੈ, ਇਹਨੂੰ ਸਾਰਾ ਪੀਯੂ ਪੇਂਟ ਹੋਣਾ। ਤੇ ਇੱਧਰ ਆਪਣਾ ਹੁਣ ਅੰਦਰ ਇੰਟੀਰੀਅਰ ਦਾ ਕੰਮ bedroom ਦਾ ਸਟਾਰਟ ਕਰ ਦਿੱਤਾ ਆਪਾਂ। ਇਹਦੇ ਉੱਤੇ ਮਾਈਕਾ ਤੇ ਵਿੱਚ ਲੂਵਰ ਦਾ ਕੰਮ ਹੋਣਾ, ਨਾਲ ਨਾਲ ਫੈਬਰਿਕ ਕੱਪੜੇ ਦਾ ਕੰਮ ਹੋਣਾ ਬੈੱਡ ਤੇ ਸਾਈਡ ਤੇ। ਤੇ ਇੱਧਰਲੇ ਪਾਸੇ ਆਪਣਾ L C D panel ਆ। ਬਾਕੀ ਕੱਚਾ ਸਾਰਾ ਆਪਣਾ ਹੋਇਆ ਪਿਆ, ਸਨਮੇਕਾ, ਲੂਵਰ ਵਗੈਰਾ ਸਾਰਾ ਕੰਮ ਆਪਾਂ ਸਟਾਰਟ ਕਰਾਂਗੇ। ਜਿਸ ਤਰ੍ਹਾਂ ਇਹ ਤਿਆਰ ਹੋਊਗਾ, ਆਪਾਂ ਉਸੇ ਤਰ੍ਹਾਂ ਹੀ ਇਹਦੀਆਂ ਵੀਡੀਓ ਆਪਾਂ ਅਪਲੋਡ ਜ਼ਰੂਰ ਕਰ ਦਾਂਗੇ। ਤੇ ਤੁਸੀਂ ਦੇਖ ਕੇ ਕੰਮ ਆਪਣਾ ਚੈੱਕ ਕਰਕੇ ਜ਼ਰੂਰ ਦੱਸੋ ਕਿੱਦਾਂ ਲੱਗਦਾ ਕੰਮ ਆਪਣਾ। ਧੰਨਵਾਦ।